ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਪੰਜਗਰਾਈਂ ਖੁਰਦ ਕਿਸਾਨ ਵੀਰ ਗੁਰਪ੍ਰੀਤ ਸਿੰਘ ਦੇ ਖੇਤ ਵਿੱਚ ਪਹੁੰਚੇ ਹਾਂ, ਜੋ ਕਿ ਪਿਛਲੇ ਲਗਭਗ ਅੱਠ ਨੌਂ ਸਾਲ ਤੋਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਹਲਦੀ ਦੀ ਫਸਲ ਤੇ ਹੋਰ ਫਸਲਾਂ ਲਾ ਕੇ ਵਧੀਆ ਮੁਨਾਫਾ ਕਮਾ ਰਹੇ ਹੈ। ਆਓ ਕਰਦੇ ਹਾਂ ਉਹਨਾਂ ਨਾਲ ਆਪਾਂ ਗੱਲਬਾਤ।
ਪਹੁੰਚੇ ਹੋ ਸਾਡੇ ਫਾਰਮ ਤੇ। ਤੇ ਮੈਂ ਇਹ ਕਹਿੰਦਾ ਵੀ ਸਾਰੇ ਕਿਸਾਨ ਤਾਂ ਇੱਕਦਮ ਤਾਂ ਨਿਕਲਣਾ ਔਖਾ ਵੀ ਜਿਹੜਾ ਇਹ ਪੂਰਾ ਦਾਰਮਦਾਰਾ ਆਪਣੇ ਆਸੇ-ਪਾਸੇ ਹੈਗਾ ਖੇਤੀ ਦਾ, ਤਾਂ ਪਰ ਉਹਦੇ ਲਈ ਇਹ ਹੈਗਾ ਵੀ ਜਿੰਨੇ ਵੀ ਨੌਜਵਾਨ ਆ ਉਹ ਜ਼ਰੂਰ ਖੇਤੀ ਨੂੰ ਅਪਣਾਉਣ, ਕਿਉਂਕਿ ਖੇਤੀ ਆਉਣ ਵਾਲੇ ਸਮੇਂ 'ਚ ਜਿਹੜਾ ਬੰਦਾ ਅਪਣਾ ਲੂਗਾ, ਇਹਦੇ 'ਤੇ ਕੰਮ ਕਰ ਲੂਗਾ, ਉਹ ਬਹੁਤ ਅੱਗੇ ਵੱਧ ਸਕਦਾ ਜੇ ਵੈਲਿਊ ਐਡੀਸ਼ਨ 'ਤੇ ਕੰਮ ਕਰਾਂਗੇ। ਉਹਦੇ ਜਿਹੜੇ ਸੰਦਰਭ 'ਚ ਹੀ ਮੇਰੇ ਫਾਦਰ ਸਾਹਿਬ ਨੇ ਦੋ ਹਜ਼ਾਰ ਦਸ ਤੋਂ ਕੁਦਰਤੀ ਖੇਤੀ ਸ਼ੁਰੂ ਕੀਤੀ ਸੀ ਅਤੇ ਪਹਿਲਾਂ ਘਰ ਲਈ ਸ਼ੁਰੂ ਕੀਤਾ ਸੀ ਕੰਮ, ਤਾਂ ਫਿਰ ਹੌਲੀ ਹੌਲੀ ਅਸੀਂ ਇਹਨੂੰ ਆਪਦਾ ਬਿਜ਼ਨਸ ਦੇ ਵਾਂਗੂ ਇੱਕ ਮਾਡਲ ਬਣਾ ਲਿਆ। ਹੁਣ ਅਸੀਂ ਇਸ ਟਾਈਮ ਜਿਹੜਾ ਹੈਗਾ ਵੀ ਤਿੰਨ ਕਿੱਲੇ ਅਸੀਂ ਕੁਦਰਤੀ ਖੇਤੀ 'ਚ ਹਲਦੀ ਦੀ ਕਾਸ਼ਤ ਕਰਦੇ ਹਾਂ। ਇਸ ਵਾਰ ਜਿਹੜਾ ਹੈਗਾ ਅਸੀਂ ਮਾਡਲ ਕੀਤਾ ਵੀ ਹਲਦੀ ਦੇ ਨਾਲ ਹੋਰ ਫਸਲਾਂ ਵੀ ਲਈਆਂ ਜਾਣ, ਜਿਹਦੇ ਅਸੀਂ ਇੱਕ ਬੈੱਡ ਉੱਪਰ ਹਲਦੀ ਲਗਾ ਕੇ ਮੂੰਗੀ ਲੈ ਰਹੇ ਹਾਂ। ਉਹ ਦੇਖੋ ਫ ਤਜਰਬਾ ਕਿੰਨਾ ਕਾਮਯਾਬ ਹੁੰਦਾ, ਇਹ ਅੱਗੇ ਦਾ ਰਹਿ ਗਿਆ ਕੀ ਆਪਣੇ ਕੋਲ ਨਿਕਲ ਕੇ ਆਉਂਦਾ। ਨਾਲ ਅਸੀਂ ਭਿੰਡੀ ਲਾਈ ਆ, ਨਾਲ ਅਸੀਂ ਲਾਇਆ ਤਰਾਂ ਲਾਤੀਆਂ, ਬੇਲਾਂ ਵਾਲੀਆਂ ਜਿਹੜੀਆਂ ਸਬਜ਼ੀਆਂ ਹੈਗੀਆਂ ਉਹ ਲਾਈਆਂ ਹੈਗੀਆਂ। ਤਾਂ ਇਹ ਤਜਰਬੇ ਹੈਗੇ ਨੇ। ਜਿਹੜਾ ਹਲਦੀ ਦੀ ਕਾਸ਼ਤ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕਰਤੀ ਸੀ ਅਤੇ ਹਲਦੀ ਦੇ ਵਿੱਚ ਇਹ ਹੈਗਾ ਵੀ ਜਿਹੜੇ ਵੀ ਕਿਸਾਨ ਵੀਰ ਹਲਦੀ ਦੀ ਕਾਸ਼ਤ ਕਰਨਾ ਚਾਹੁੰਦੇ ਆ ਤਾਂ ਉਹ ਬਾਈ ਜੀ ਹੋਰਾਂ ਦੇ ਚੈਨਲ 'ਤੇ ਵੀ ਵੀਡੀਓ ਦੇਖ ਸਕਦੇ ਜਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਹੁਣ ਇਹਦਾ ਪੂਰਾ ਪੂਰਾ ਟਾਈਮ ਆ, ਯਾਨੀ ਕਿ ਲੰਘ ਰਿਹਾ ਟਾਈਮ ਆ। ਅਪ੍ਰੈਲ ਦਾ ਪੂਰਾ ਮਹੀਨਾ ਸਹੀ ਕਾਸ਼ਤ ਹੈਗੀ ਹੈ ਅਤੇ ਮਈ ਵੀਹ ਤੱਕ ਤੁਸੀਂ ਵਧੀਆ ਇਹਦੀ ਲੇਟ ਬਿਜਾਈ ਕਰ ਸਕਦੇ ਆ। ਤਾਂ ਪਰ ਇਹਦੇ 'ਚ ਇਹ ਹੈਗਾ ਵੀ ਜੇ ਤੁਹਾਡੇ ਕੋਲ ਪਰਾਲੀ ਹੋਵੇ ਥੋੜ੍ਹੀ ਜਿਹੀ, ਤਾਂ ਜਿੰਨ ਬੈੱਡ ਬਣਾ ਕੇ ਤੁਸੀਂ ਹਲਦੀ ਦੀ ਸੋਇੰਗ ਕਰੋ, ਲਗਭਗ ਚਾਰ ਕੁ ਇੰਚੀ, ਤਿੰਨ ਤੋਂ ਚਾਰ ਇੰਚੀ ਡੂੰਘਾ ਸੀਡ ਲੱਗ ਜਾਵੇ ਅਤੇ ਇਹਦੀ ਜਿਹੜੀ ਗੰਢੀ ਵੀ ਹੈਗੀ ਤਿੰਨ ਤੋਂ ਚਾਰ ਇੰਚੀ ਦੂਰੀ 'ਤੇ ਲੱਗ ਜਾਂਦੀ ਹੈਗੀ। ਅਤੇ ਤੁਸੀਂ ਉਹਨੂੰ ਕਰ ਸਕਦੇ, ਜਾਂ ਤੁਸੀਂ ਜੇ ਤੁਹਾਡੇ ਕੋਲ ਸਮਾਂ ਘੱਟ ਰਹਿ ਗਿਆ ਤਾਂ ਤੁਸੀਂ ਗੰਢੀਆਂ ਲੈ ਕੇ ਪਨੀਰੀ ਤੁਹਾਡੀ ਤਿਆਰ ਹੋ ਜੂ, ਜੂਨ ਮਹੀਨੇ ਉਹ ਤੁਸੀਂ ਟਰਾਂਸਪਲਾਂਟ ਕਰ ਦਿਓ ਆਪਦੇ ਖੇਤ 'ਚ ਸਕਦੇ ਹੈਗੇ ਆ। ਤਾਂ ਇਹ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਕਰੋ ਜੀ ਅਤੇ ਨਾਲ ਤੁਸੀਂ ਮਲਚਿੰਗ ਕਰੋ ਪਰਾਲੀ ਦੀ, ਇਹਦੇ ਨਾਲ ਤੁਹਾਡਾ ਬੈੱਡ ਜਿਹੜਾ ਹੈਗਾ ਕੋਈ ਵੀ ਇਹਦੇ 'ਚ ਸਮੱਸਿਆ ਕੋਈ ਵੱਡੀ ਨਹੀਂ ਆਉਂਦੀ। ਜਿਹੜਾ ਮੈਂ ਤੁਹਾਨੂੰ ਪ੍ਰਤੀ ਏਕੜ ਜਿਹੜਾ ਇਹਦਾ ਝਾੜ ਦੱਸ ਦਿੰਦਾ ਬਈ ਆਪਾਂ ਪੰਜਾਬ ਟੂ ਵੈਰਾਈਟੀ 'ਤੇ ਗੱਲ ਕੰਮ ਕਰਦੇ ਹਾਂ। ਵੱਖ ਇਹ 'ਚ ਵੀ ਪੌਣ ਪਾਣੀ ਦੇ ਮੁਤਾਬਕ ਉਹ ਬਦਲਦੇ ਰਹਿੰਦੇ ਨੇ। ਮੈਂ ਝਾੜ ਲੈ ਲੈ ਰਿਹਾ ਉਹ ਪਝੱਤਰ ਕੁਇੰਟਲ ਆਉਂਦਾ ਮੇਰੇ ਕੋਲ।
ਕੈਮੀਕਲ ਖੇਤੀ 'ਚ ਝਾੜ ਆ ਉਹ ਸੌ ਪਲੱਸ ਇੱਕ ਸੌ ਵੀਹ ਕੁਇੰਟਲ ਝਾੜ ਆ ਇਸ ਕਿਸਮ ਦਾ। ਤਾਂ ਤੁਸੀਂ ਇਹ ਲਗਭਗ ਦਸ ਗੁਣਾ ਹੋ ਜਾਂਦੀ ਜਿੰਨਾ ਕੁ ਤੁਸੀਂ ਸੀਡ ਪਾਉਣੇ ਹੋ। ਤਾਂ ਤੁਸੀਂ ਇਹ ਚੀਜ਼ਾਂ ਕਰਕੇ ਹੀ ਆਪਦੇ ਘਰੇ ਵਧੀਆ ਸ਼ੁੱਧ ਤਰੀਕੇ ਨਾਲ ਸਬਜ਼ੀ ਤਿਆਰ ਕਰੋ ਅਤੇ ਹਲਦੀ ਜਾਂ ਹੋਰ ਮਸਾਲੇ ਨੇ ਉਹ ਖੁਦ ਤਿਆਰ ਕਰੋ। ਜਿਵੇਂ ਬਾਈ ਜੀ ਆਏ ਪਹਿਲਾਂ ਘਰੇ, ਇਹਨਾਂ ਨੇ ਦੇਖਿਆ ਹੈਗਾ, ਤਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਅਸੀਂ ਘਰੇ ਹੀ ਪ੍ਰੋਸੈਸ ਕਰਕੇ ਖੁਦ ਅਸੀਂ ਵੇਚਣ ਜਾਂਦੇ, ਤਾਂ ਮੁਨਾਫਾ ਤੁਹਾਡਾ ਹੈਗਾ ਖੇਤ ਤੋਂ ਬਾਹਰ ਜਿਹੜਾ ਵੇਚਣ ਜਾਓਗੇ। ਖੇਤ ਦੇ ਅੰਦਰ ਤੁਹਾਡੀ ਜਿਹੜੀ ਇੱਕ ਕਿਸਾਨ ਦੀ ਲਾਗਤ ਮੁੱਲ ਆ ਉਹੀ ਆ, ਜਿਹੜਾ ਮੁਨਾਫਾ ਛੁਪਿਆ ਹੋਇਆ ਉਹ ਸਾਡੀ ਜਿਹੜੀ ਆਪਾਂ ਸ਼ਰਮ ਤੋਂ ਬਾਅਦ, ਜਿਵੇਂ ਆਪਾਂ ਕਹਿੰਦੇ ਸ਼ਰਮ, ਤਾਂ ਪਹਿਲਾਂ ਆਪਦੇ ਆਪ ਨੂੰ ਵੇਚਣਾ ਸਿੱਖੀਏ, ਫਿਰ ਤੁਹਾਡਾ ਪ੍ਰੋਡਕਟ ਵਿਕੂਗਾ ਅਤੇ ਫਿਰ ਤੁਹਾਡੇ ਘਰੇ ਕਮਾਈ ਆਊਗੀ। ਇੰਨੀਆਂ ਕੁ ਜਿਹੜੀਆਂ ਬੇਨਤੀਆਂ, ਅਤੇ ਸਮਾਂ ਵੀ ਥੋੜ੍ਹਾ, ਬਾਈ ਬਾਈ ਜੀ ਆਏ ਦੂਰੋਂ, ਅਤੇ ਪਹਿਲਾਂ ਧੰਨਵਾਦ ਸਾਰਿਆਂ ਦਾ। ਅਤੇ ਤੁਸੀਂ ਨੰਬਰ ਬਾਈ ਜੀ ਦੇ ਦੇਣਗੇ ਜਾਂ ਬਾਈ ਜੀ ਨਾਲ ਸੰਪਰਕ ਕਰ ਲਿਓ ਫਿਰ।
ਬੋਲ ਹੀ ਦਿਓ ਜੀ ਇੱਕ ਵਾਰੀ।
ਨੰਬਰ ਮੇਰਾ ਜੀ ਸਤਾਨਵੇਂ ਹਜ਼ਾਰ ਅਠਾਨਵੇਂ ਜ਼ੀਰੋ ਸਤਾਸੀ। ਤੁਸੀਂ ਬਸ WhatsApp 'ਤੇ ਮੈਸੇਜ ਕਰ ਦਿਓ ਜੀ ਇੱਕ ਵਾਰੀ ਆਪਦਾ ਨਾਮ ਅਤੇ ਨੰਬਰ ਲਿਖ ਕੇ ਜਾਂ ਜਿਹੜੀ ਵੀ ਜਾਣਕਾਰੀ ਲੈਣੀ ਹੈ, ਫਿਰ ਆਪਾਂ ਅੱਗੇ ਕੰਟੀਨਿਊ ਕਰ ਲਾਂਗੇ। ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਾਈ। ਖਾਲਸਾ ਜੀ ਫਤਿਹ।